ਅਠਾਰਾਂ ਦਸੰਬਰ, ਦਿਨ ਵੀਰਵਾਰ, ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਟ੍ਰੇਡ ਕਰਨ ਦੇ ਲਈ ਆਪਣੇ ਪਲਾਨਸ ਨੇ ਤੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ ਕੱਲ ਵਾਸਤੇ, ਯਾਨੀ ਕਿ ਵੀਰਵਾਰ ਵਾਸਤੇ ਟ੍ਰੇਡ ਕਰਨ ਦੇ ਲਈ, ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਨਿਫਟੀ ਦਾ ਆਪਾਂ ਐਨਾਲਿਸਿਸ ਕਰਾਂਗੇ ਕੱਲ ਵਾਸਤੇ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਇਹ ਗੱਲ ਸਮਝ ਲੈਂਦੇ ਆ ਕਿ ਕੱਲ ਸ਼ਾਮ ਵਾਲੀ ਵੀਡੀਓ ਦੇ ਵਿੱਚ ਆਪਾਂ ਕੀ ਕਿਹਾ ਸੀ ਬੁੱਧਵਾਰ ਵਾਸਤੇ ਤੇ ਬੁੱਧਵਾਰ ਕੀ ਕੀ ਹੋਇਆ ਤੇ WhatsApp channel ਤੇ ਆਪਾਂ ਕੀ ਅਪਡੇਟ ਕੀਤਾ ਸੀ ਤੇ ਉਹਦੇ ਮੁਤਾਬਕ ਕੀ ਹੋਇਆ ਜਾਂ ਫਿਰ ਕੀ ਨਹੀਂ ਹੋਇਆ, ਇਹ ਚੀਜ਼ਾਂ ਸਮਝ ਲੈਣੇ ਪਹਿਲਾਂ। ਸੋ ਇਹ ਚੀਜ਼ਾਂ ਸਮਝਣੀਆਂ ਬਹੁਤ ਜ਼ਰੂਰੀ ਆ, ਕਿਉਂਕਿ ਇਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਕਿ ਜਿਹੜੀ ਵੀਡੀਓ ਆਪਾਂ ਦੇਖਣ ਡਏ ਆ ਇਹਦੇ ਨਾਲ ਆਪਾਂ ਨੂੰ ਕੁਝ ਵੈਲਿਊ ਮਿਲਣ ਵੀ ਡਈ ਆ ਜਾਂ ਫਿਰ ਨਹੀਂ ਮਿਲਣ ਡਈ ਪਿਛਲਾ ਰਿਕਾਰਡ ਦੇਖ ਕੇ। ਸੋ ਇਸ ਕਰਕੇ ਪਿਛਲਾ ਰਿਕਾਰਡ ਦੇਖਣਾ ਬਹੁਤ ਜ਼ਰੂਰੀ ਹੈ। ਸੋ ਦੇਖੋ, ਸਭ ਤੋਂ ਪਹਿਲੀ ਚੀਜ਼, ਕੱਲ੍ਹ ਜਿਹੜੀ ਸ਼ਾਮ ਨੂੰ ਵੀਡੀਓ ਪਾਈ ਸੀ ਆਪਾਂ ਬੁੱਧਵਾਰ ਵਾਸਤੇ, ਉਸ ਵੀਡੀਓ ਦੇ ਵਿੱਚ ਆਪਾਂ ਦੋ ਪਲਾਨ ਦਿੱਤੇ ਸੀ, ਦੋ ਪਲਾਨ। ਪਹਿਲਾ ਪਲਾਨ ਆਪਾਂ ਇਹ ਦਿੱਤਾ ਸੀ ਕਿ ਪੰਜੀ ਨੌ ਸੌ, ਸੌਰੀ, ਪਹਿਲਾ ਪਲਾਨ ਆਪਣਾ ਆ ਸੀ ਪੰਜੀ ਸੱਤ ਸੌ ਸੱਤਰ ਤੇ ਪੰਜੀ ਸੱਤ ਸੌ ਪੰਜੀ ਸੱਤ ਸੌ ਇਕਤਾਲੀ। ਤੇ ਮੈਂ ਇਹ ਕਿਹਾ ਸੀ ਕਿ ਦੇਖੋ, ਨਿਫਟੀ ਇੱਥੋਂ ਇੱਕ ਵਾਰ ਉੱਤੇ ਗਈ, ਫਿਰ ਦੂਜੀ ਵਾਰ ਲੋ ਬ੍ਰੇਕ ਕਰਕੇ ਉੱਤੇ ਗਈ ਆ। ਸੋ ਇਹ ਜਿਹੜਾ ਲੈਵਲ ਆ ਇਹ ਬਹੁਤ ਮਜ਼ਬੂਤ ਆ, ਕਿਉਂਕਿ ਦੇਖੋ ਇੱਕ ਤਾਂ ਵੀਕਲੀ ਟਾਈਮ ਫਰੇਮ ਤੇ ਵੀ ਹੈ ਸਪੋਰਟ, ਸੋ ਇਸ ਕਰਕੇ ਬਹੁਤ ਮਜ਼ਬੂਤ ਆ। ਸੋ ਪੰਜੀ ਸੱਤ ਸੌ ਸੱਤਰ ਤੋਂ ਲੈ ਕੇ ਪੰਜੀ ਸੱਤ ਸੌ ਇਕਤਾਲੀ ਇੱਕ ਤਗੜਾ ਸਪੋਰਟ ਜ਼ੋਨ ਆ। ਸੋ ਮੈਂ ਇਹ ਕਿਹਾ ਸੀ ਕਿ ਜੇ ਇਹਦੇ ਕੋਲ ਆ ਕੇ ਉੱਤੇ ਵਾਸਤੇ ਆਪਣੇ ਪੈਟਰਨ ਬਣਦੇ ਆ ਤੇ ਉਹਨਾਂ ਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਆ। ਇਹ ਸੀ ਆਪਣਾ ਪਹਿਲਾ ਪਲਾਨ। ਹੁਣ ਦੇਖੋ, ਇਹਦੇ ਕੋਲ ਆਈ ਹੈ ਨਿਫਟੀ ਤੇ ਇਹਦੇ ਕੋਲ ਆ ਕੇ ਢਾਈ ਵਜੇ ਆ ਬਹੁਤ ਵੱਡੇ ਸਾਈਜ਼ ਦਾ ਇੱਥੇ ਬਣਿਆ ਆਪਣਾ ਦੋਜ਼ੀ ਕੈਂਡਲ, ਇਹਦਾ ਹਾਈ ਬ੍ਰੇਕ ਹੋਇਆ ਤੇ ਫਿਰ ਨਿਫਟੀ ਥੋੜਾ ਜਿਹਾ ਉੱਤੇ ਗਈ ਆ। ਸੋ ਇਹ ਕਾਫੀ ਲੇਟ ਇਹਦੇ ਕੋਲ ਆਈ ਆ, ਇਸ ਕਰਕੇ ਓਡਾ ਵੱਡਾ ਮੂਵ ਆਪਾਂ ਨੂੰ ਨਹੀਂ ਦੇਖਣ ਨੂੰ ਮਿਲਿਆ। ਦੂਜਾ ਪਲਾਨ ਜਿਹੜਾ ਸੀ ਆਪਣਾ ਉਹ ਇਹ ਸੀ ਕਿ ਪੰਜੀ ਨੌ ਸੌ ਪੰਜ ਤੇ ਆ ਜਿਹੜਾ ਟ੍ਰੈਂਡ ਲਾਈਨ ਦਾ ਰੈਜ਼ਿਸਟੈਂਸ ਆ, ਇਹਦੇ ਕੋਲ ਆ ਕੇ ਜੇ ਨਿਫਟੀ ਦੇ ਵਿੱਚ ਥੱਲੇ ਵਾਲੀ ਸਾਈਡ ਨੂੰ ਕੋਈ ਸ਼ੂਟਿੰਗ ਸਟਾਰ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਤੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ ਹੈ। ਸੋ ਦੇਖੋ, ਇੱਥੇ ਪੰਜ ਮਿੰਟ ਦੇ ਟਾਈਮ ਫਰੇਮ ਤੇ ਕੋਈ ਐਮ ਪੈਟਰਨ ਨਹੀਂ ਬਣਿਆ, ਪਰ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਸ਼ੂਟਿੰਗ ਸਟਾਰ ਬਣਿਆ ਤੇ ਇਹਦਾ ਲੋ ਬ੍ਰੇਕ ਹੋਇਆ, then ਉਸ ਤੋਂ ਬਾਅਦ ਨਿਫਟੀ ਥੱਲੇ ਗਈ ਆ। ਹੁਣ ਦੇਖੋ, ਜਿਨ੍ਹਾਂ ਵੀਰਾਂ ਭੈਣਾਂ ਨੇ ਇਹ ਟ੍ਰੇਡ ਕੀਤੀ ਅੱਜ, ਕੱਲ੍ਹ ਦਾ ਵੀਡੀਓ ਦੇਖਿਆ ਤੇ ਉਹਦੇ ਵਿੱਚ ਇਹ ਪਲਾਨ ਨੂੰ ਸਮਝਿਆ ਤੇ ਇਹਦੇ ਮੁਤਾਬਕ ਇਹ ਟ੍ਰੇਡ ਕੀਤੀ, ਉਹਨਾਂ ਨੇ ਬਹੁਤ ਵਧੀਆ ਪ੍ਰੋਫਿਟ ਕੀਤਾ ਹੋਊਗਾ, ਬਹੁਤ ਵਧੀਆ। ਪਰ ਜਿਨ੍ਹਾਂ ਵੀਰਾਂ ਭੈਣਾਂ ਨੇ ਕੱਲ੍ਹ ਦੀ ਵੀਡੀਓ ਨਹੀਂ ਦੇਖੀ, ਇਹ ਪਲਾਨ ਨਹੀਂ ਸਮਝਿਆ, ਉਹਨਾਂ ਨੇ ਇਹ ਟ੍ਰੇਡ ਨਹੀਂ ਕੀਤੀ ਹੋਊਗੀ।
ਹੁਣ ਜੇ ਮੈਂ ਆਪਣੀ ਗੱਲ ਕਰਾਂ ਤੇ ਮੈਂ ਇਹ ਟ੍ਰੇਡ ਕੀਤੀ ਆ। ਸਭ ਤੋਂ ਪਹਿਲਾਂ ਦੇਖੋ, ਇੱਕ ਵੀਰ ਦਾ ਕੁਐਸਚਨ ਸੀ ਆਪਣੇ ਇੰਸਟਾਗ੍ਰਾਮ ਤੇ ਕਮੈਂਟ ਸੈਕਸ਼ਨ ਦੇ ਵਿੱਚ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਸਾਈਜ਼ ਹੈ ਉਹ ਵੱਡਾ ਹੈ। ਨੋ ਡਾਊਟ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਕੋਈ ਸ਼ੰਕਾ ਨਹੀਂ ਗੀ, ਸਾਈਜ਼ ਬਹੁਤ ਵੱਡਾ ਹੈ, ਸਾਈਜ਼ ਵੱਡਾ ਹੈ, ਸਾਈਜ਼ ਵੱਡਾ ਹੈ। ਪਰ ਗੱਲ ਕੀ ਆ, ਹਮੇਸ਼ਾ ਮੈਂ ਜਿਹੜੀ ਆਪਣੇ ਐਨਾਲਿਸਿਸ ਵਾਲੇ ਵੀਡੀਓ ਆ, ਪਿੱਛੇ ਵੀ ਜੇ ਤੁਸੀਂ ਦੇਖੋਗੇ, ਮੈਂ ਇੱਕ ਗੱਲ ਕਹੀ ਆ, ਮੇਨ ਚੀਜ਼ ਹੈ, ਨੰਬਰ ਵਨ ਚੀਜ਼ ਹੈ ਆਪਣੀ ਟ੍ਰੈਂਡ। ਟ੍ਰੈਂਡ ਕੀ ਹੈ ਇੱਥੇ? ਡਾਊਨ। ਡਾਊਨ ਟ੍ਰੈਂਡ ਦੇ ਨਾਲ ਜਿਹੜੀ ਦੂਜੀ ਚੀਜ਼ ਆ ਉਹ ਆਪਾਂ ਨੂੰ ਚਾਹੀਦਾ ਰੈਜ਼ਿਸਟੈਂਸ। ਜਿਹੜੀ ਤੀਜੀ ਚੀਜ਼ ਆਪਾਂ ਨੂੰ ਚਾਹੀਦੀ ਆ ਰੈਜ਼ਿਸਟੈਂਸ ਦੇ ਨਾਲ ਪੈਟਰਨ। ਸੋ ਦੇਖੋ, ਇੱਥੇ ਡਾਊਨ ਟ੍ਰੈਂਡ ਨੰਬਰ ਵਨ ਚੀਜ਼, ਨੰਬਰ ਟੂ ਆਪਣਾ ਰੈਜ਼ਿਸਟੈਂਸ ਟ੍ਰੈਂਡ ਲਾਈਨ ਦਾ ਤੇ ਹੌਰੀਜ਼ੌਂਟਲ ਲਾਈਨ ਦਾ, ਤੇ ਇਹਦੇ ਕੋਲ ਬਣ ਗਿਆ ਆਪਣਾ ਪੈਟਰਨ। ਹੁਣ ਇਹ ਪੈਟਰਨ ਵੱਡਾ ਵੀ ਹੋ ਸਕਦਾ, ਛੋਟਾ ਵੀ ਹੋ ਸਕਦਾ, ਪਰ ਜੇ ਦੇਖੋ ਵੱਡਾ ਵੀ ਹੋਊਗਾ ਫਿਰ ਵੀ ਨਿਫਟੀ ਨੇ ਥੱਲੇ ਜਾਣਾ, ਜੇ ਛੋਟਾ ਹੋਊਗਾ ਫਿਰ ਵੀ ਥੱਲੇ ਜਾਣਾ, ਠੀਕ ਹੈ। ਸੋ ਇਸ ਕਰਕੇ ਜਦੋਂ ਤਿੰਨੇ ਚੀਜ਼ਾਂ ਦੇਖੋ ਆਪਾਂ ਨੂੰ ਮਿਲ ਜਾਂਦੀਆਂ, ਟ੍ਰੈਂਡ ਦੇ ਨਾਲ ਆਪਾਂ ਨੂੰ ਟ੍ਰੇਡ ਮਿਲਣ ਡਈ ਆ, ਰੈਜ਼ਿਸਟੈਂਸ ਵੀ ਹੈਗਾ ਉੱਥੇ ਤੇ ਪੈਟਰਨ ਵੀ ਬਣਿਆ। ਹੁਣ ਜਿਹੜੀ ਚੌਥੀ ਚੀਜ਼ ਹੈ, ਪੈਟਰਨ ਦਾ ਸਾਈਜ਼ ਛੋਟਾ ਹੋਣਾ ਚਾਹੀਦਾ ਸੀ, ਉਹ ਜੇ ਹੋਏ ਫਿਰ ਤਾਂ ਸੋਨੇ ਤੇ ਸੁਹਾਗਾ ਹੈ, ਪਰ ਇੱਥੇ ਨਹੀਂ ਹੈਗਾ। ਪਰ ਫਿਰ ਵੀ ਆਪਾਂ ਨੂੰ ਪਤਾ ਨਿਫਟੀ ਨੇ ਜਾਣਾ ਥੱਲੇ ਆ, ਸੋ ਇਸ ਕਰਕੇ ਆਪਾਂ ਟ੍ਰੇਡ ਕਰ ਸਕਦੇ ਹਾਂ। ਸੋ ਦੇਖੋ, ਜਦੋਂ ਇਹਦਾ ਲੋ ਬ੍ਰੇਕ ਹੋਇਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕੀਤੀ ਆ ਤੇ ਸਟਾਪ ਲਾਸ ਨੂੰ ਇਹਦੇ ਵਿੱਚ ਆਪਾਂ ਟ੍ਰੇਲ ਕੀਤਾ। ਕਿਉਂ ਕੀਤਾ ਟ੍ਰੇਲ? ਉਹਦਾ ਰੀਜ਼ਨ ਇਹ ਸੀ ਕਿ ਥੱਲੇ ਜਿਹੜਾ ਸਪੋਰਟ ਆ, ਇਹ ਬਹੁਤ ਤਗੜਾ ਸਪੋਰਟ ਹੈ ਵੀਕਲੀ ਟਾਈਮ ਫਰੇਮ ਤੇ। ਸੋ ਕਿਸੇ ਵੀ ਜਗ੍ਹਾ ਤੋਂ ਕੋਈ ਤਗੜੀ ਬਾਇੰਗ ਉੱਤੇ ਵਾਲੀ ਸਾਈਡ ਨੂੰ ਨਾ ਆ ਜੇ, ਇਸ ਕਰਕੇ ਆਪਾਂ ਸਟਾਪ ਲਾਸ ਨੂੰ ਟ੍ਰੇਲ ਕਰ ਕਰਕੇ ਇਹਦੇ ਵਿੱਚ ਪ੍ਰੋਫਿਟ ਲਿਆ। ਪਹਿਲਾਂ ਸਟਾਪ ਲਾਸ ਨੂੰ ਆਪਾਂ ਇੱਥੇ ਰੱਖਿਆ, ਪਹਿਲਾਂ ਇੱਥੇ ਹੀ, ਤੇ ਉਸ ਤੋਂ ਬਾਅਦ ਆਪਾਂ ਸਟਾਪ ਲਾਸ ਇੱਥੇ ਲੈ ਕੇ ਆਏ, ਉਸ ਤੋਂ ਬਾਅਦ ਆਪਾਂ ਸਟਾਪ ਲਾਸ ਨੂੰ ਇੱਥੇ ਲੈ ਕੇ ਆਏ, ਉਸ ਤੋਂ ਬਾਅਦ ਆਪਣਾ ਸਟਾਪ ਲਾਸ ਆ ਗਿਆ ਇੱਥੇ, ਤੇ ਫਿਰ ਉਸ ਤੋਂ ਬਾਅਦ ਆਪਣਾ ਸਟਾਪ ਲਾਸ ਆ ਗਿਆ ਇੱਥੇ। ਤੇ ਵੀਡੀਓ ਦੇ ਵਿੱਚ ਵੀ ਦੇਖੋ ਦੋ ਵਾਰ ਤਾਂ ਜਿਹੜਾ ਆਪਾਂ ਸਟਾਪ ਲਾਸ ਟ੍ਰੇਲ ਕੀਤਾ ਉਹ ਦਿਖਾਇਆ, ਪਰ ਜ਼ਿਆਦਾ ਵਾਰ ਜਿਹੜਾ ਉਹ ਨਹੀਂ ਦਿਖਾ ਪਾਏ ਕਿਉਂਕਿ ਵੀਡੀਓ ਲੰਮੀ ਹੋ ਜਾਣੀ ਸੀ। ਇੰਸਟਾਗ੍ਰਾਮ ਤੇ ਸ਼ਾਰਟ ਵੀਡੀਓ ਪਾਈ ਆਪਾਂ ਤੇ YouTube ਤੇ ਪਾਈ ਆ, ਸੋ ਸਾਰੇ ਵੀਰਾਂ ਭੈਣਾਂ ਨੇ ਜ਼ਰੂਰ ਦੇਖੀ ਹੋਊਗੀ। ਤੇ ਫਿਰ ਆਪਾਂ ਦੇਖੋ ਇੱਥੇ ਸਟਾਪ ਲਾਸ ਟ੍ਰੇਲ ਕਰਕੇ ਇੱਥੇ ਇੱਥੋਂ ਤੱਕ ਲੈਂਦਾ ਸੀ, ਇੱਥੇ ਜਾ ਕੇ ਆਪਣਾ ਦੇਖੋ ਸਟਾਪ ਲਾਸ ਹਿੱਟ ਹੁੰਦਾ ਤੇ ਇੱਕ ਬਹੁਤ ਵਧੀਆ ਪ੍ਰੋਫਿਟ ਇਸ ਟ੍ਰੇਡ ਦੇ ਵਿੱਚ ਹੋਇਆ। ਤੇ ਉਮੀਦ ਹੈ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਕੱਲ੍ਹ ਦਾ ਵੀਡੀਓ ਦੇਖਿਆ, ਇਹ ਪਲਾਨ ਨੂੰ ਸਮਝਿਆ ਤੇ ਟ੍ਰੇਡ ਕੀਤੀ ਹੈ, ਬਹੁਤ ਵਧੀਆ ਪ੍ਰੋਫਿਟ ਕੀਤਾ ਹੋਊਗਾ। ਤੇ ਬਾਕੀ ਜਿਹੜਾ ਦੇਖੋ ਆਪਣਾ ਪਹਿਲਾ ਪਲਾਨ ਸੀ, ਇੱਥੋਂ ਵੀ ਦੇਖੋ ਐਗਜ਼ੈਕਟ ਇੱਥੋਂ ਵੀ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਮੂਵ ਦੇਖਣ ਨੂੰ ਮਿਲਿਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀਰਵਾਰ ਦੀ, ਕੱਲ੍ਹ ਦੀ, ਕਿ ਇਹ ਤਾਂ ਚਲੋ ਅੱਜ ਦਾ ਆਪਾਂ ਨੂੰ ਪਤਾ ਲੱਗਾ ਕਿ ਜਿਹੜੀ ਚੀਜ਼ਾਂ ਕੱਲ੍ਹ ਦੱਸੀਆਂ ਸੀ ਐਗਜ਼ੈਕਟ ਉਹ ਚੀਜ਼ਾਂ ਹੋ ਗਈਆਂ ਤੇ ਟ੍ਰੇਡ ਆਪਾਂ ਕੀਤੀ ਵੀ, ਪ੍ਰੋਫਿਟ ਵੀ ਕੀਤਾ। ਬਾਕੀ WhatsApp channel ਤੇ ਵੀ ਥੋੜ੍ਹੀ ਚਰਚਾ ਕਰ ਰਹੇ ਨੇ, WhatsApp channel ਤੇ ਕੀ ਕਿਹਾ ਸੀ। ਸੋ WhatsApp channel ਤੇ ਦੇਖੋ ਆ ਜਿਹੜਾ ਸਕਰੀਨਸ਼ਾਟ ਮੈਂ ਪਾਇਆ ਸੀ ਨੌ ਵੱਜ ਕੇ ਤੇਤੀ ਮਿੰਟ ਤੇ, ਤੇ ਨੌ ਵੱਜ ਕੇ ਚੌਂਤੀ ਮਿੰਟ ਤੇ ਮੈਂ ਲਿਖਿਆ ਸੀ ਕਿ ਜੇ ਪ੍ਰਾਈਸ ਐਕਸ਼ਨ ਬਣਾ ਕੇ ਇਹ ਜਿਹੜੀ ਟ੍ਰੈਂਡ ਲਾਈਨ ਹੈ ਇਹਦਾ ਬ੍ਰੇਕਆਊਟ ਕਰਦੀ ਹੈ ਉੱਤੇ ਵਾਲੀ ਸਾਈਡ ਨੂੰ ਪ੍ਰਾਈਸ ਐਕਸ਼ਨ ਬਣਾ ਕੇ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਹੁਣ ਦੇਖੋ ਇੱਥੇ ਪ੍ਰਾਈਸ ਐਕਸ਼ਨ ਨਹੀਂ ਬਣਿਆ, ਇਸ ਕਰਕੇ ਨਿਫਟੀ ਉੱਤੇ ਨਹੀਂ ਗਈ, ਬ੍ਰੇਕਆਊਟ ਵੀ ਨਹੀਂ ਹੋਇਆ। ਤੇ ਨੌ ਵੱਜ ਕੇ ਇਕਤਾਲੀ ਮਿੰਟ ਤੇ ਮੈਂ ਤੁਹਾਨੂੰ ਫੇਰ ਯਾਦ ਕਰਾਇਆ ਸੀ ਕਿ ਵੀਡੀਓ ਦੇ ਵਿੱਚ ਆਪਾਂ ਟ੍ਰੈਂਡ ਲਾਈਨ ਤੇ ਪੰਜੀ ਨੌ ਸੌ ਪੰਜ ਦੇ ਕੋਲੋਂ ਇੱਕ ਤੁਹਾਨੂੰ ਪਲਾਨ ਦਿੱਤਾ ਸੀ ਥੱਲੇ ਵਾਸਤੇ, ਉਹ ਪਲਾਨ ਦਾ ਵੀ ਧਿਆਨ ਰੱਖਿਓ। ਨੌ ਵੱਜ ਕੇ ਇਕਤਾਲੀ ਮਿੰਟ ਤੇ ਤੁਹਾਨੂੰ ਦੱਸਿਆ ਸੀ ਤੇ ਨੌ ਵੱਜ ਕੇ ਪੰਤਾਲੀ ਮਿੰਟ ਤੇ ਇਹ ਕੈਂਡਲ ਕੰਪਲੀਟ ਹੋਇਆ, ਯਾਨੀ ਕਿ ਚਾਰ ਮਿੰਟ ਪਹਿਲਾਂ ਤੁਹਾਨੂੰ ਫਿਰ ਇਨਫੋਰਮ ਕਰਤਾ ਸੀ। ਸੋ ਉਮੀਦ ਹੈ ਕਿ ਸਾਰੇ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਹੋਊਗੀ, ਕਿਸੇ ਨੇ ਮਿਸ ਨਹੀਂ ਕੀਤੀ ਹੋਊਗੀ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੱਲ੍ਹ ਦੀ, ਵੀਰਵਾਰ ਦੀ। ਸੋ ਵੀਰਵਾਰ ਵਾਸਤੇ ਦੇਖੋ ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਕਿ ਜਿੱਥੇ ਦੇਖੋ ਮਾਰਕੀਟ ਹੁਣ ਚੱਲਣ ਡਈ ਹੈ, ਆਹ ਜਿਹੜਾ ਲੈਵਲ ਹੈ ਆਪਣਾ ਪੰਜੀ ਅੱਠ ਸੌ ਇਕਵੰਜਾ ਸਵੇਰ ਦੀ ਜੇ ਆਪਾਂ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਦੇਖੋ ਇਹ ਆਪਣਾ ਆ ਮਜ਼ਬੂਤ ਰੈਜ਼ਿਸਟੈਂਸ, ਠੀਕ ਹੈ। ਜੇ ਇਹਦੇ ਕੋਲ ਕੋਈ ਪੰਦਰਾਂ ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਦਾ ਕੋਈ ਐਮ ਪੈਟਰਨ ਬਣਦਾ, ਫਿਰ ਨਿਫਟੀ ਥੱਲੇ ਆ ਸਕਦੀ ਹੈ। ਇੱਕ ਇਹ ਪਲਾਨ ਆ। ਦੂਜਾ ਪਲਾਨ ਦੇਖੋ ਇਹ ਆਪਣਾ, ਜਿੱਥੋਂ ਦੇਖੋ ਨਿਫਟੀ ਇੱਕ ਵਾਰ ਉੱਤੇ ਗਈ ਆ ਤੇ ਆ ਜਿਹੜਾ ਕੈਂਡਲ ਆ, ਇਸ ਕੈਂਡਲ ਦਾ ਜੇ ਆਪਾਂ ਲੋ ਦੀ ਗੱਲ ਕਰਦੇ ਹਾਂ, ਇਸ ਕੈਂਡਲ ਦਾ ਲੋ ਆ ਪੰਜੀ ਸੱਤ ਸੌ ਸੱਤਰ ਪੁਆਇੰਟ ਪੈਂਤੀ, ਪੰਜੀ ਸੱਤ ਸੌ ਸੱਤਰ ਲਾ ਲਓ। ਸੋ ਪੰਜੀ ਸੱਤ ਸੌ ਸੱਤਰ ਆ। ਜੇ ਦੂਜੀ ਵਾਰ ਦੇਖੋ ਮਾਰਕੀਟ ਇਹਦੇ ਕੋਲ ਆਉਂਦੀ ਆ ਤੇ ਇਹਦੇ ਲੋ ਨੂੰ ਬ੍ਰੇਕ ਨਾ ਨਹੀਂ ਕਰਦੀ ਤੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਪੰਜ ਮਿੰਟ ਟਾਈਮ ਫਰੇਮ ਤੇ ਕੋਈ ਡਬਲਿਊ ਪੈਟਰਨ ਬਣਾਉਂਦੀ ਆ ਜਾਂ ਫਿਰ ਤੀਹ ਮਿੰਟ ਦਾ ਕੋਈ ਹੈਮਰ ਬਣਾਉਂਦੀ ਆ, ਇਹਦੇ ਲੋ ਨੂੰ ਬ੍ਰੇਕ ਨਾ ਕਰੇ, ਇਸ ਤੋਂ ਉੱਤੇ ਰਹਿ ਕੇ ਥੋੜ੍ਹਾ ਜਿਹਾ, ਸੋ ਤੇ ਉਹਦਾ ਹਾਈ ਬ੍ਰੇਕ ਹੁੰਦਾ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਦੂਜਾ ਪਲਾਨ ਹੈ। ਤੀਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਪੰਜੀ ਸੱਤ ਸੌ ਇਕਤਾਲੀ, ਪੰਜੀ ਸੱਤ ਸੌ ਇਕਤਾਲੀ ਦੇ ਕੋਲ ਆ ਕੇ ਜੇ ਮਲਟੀ ਟਾਈਮ ਫਰੇਮ ਤੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਆ, ਮਲਟੀ ਟਾਈਮ ਫਰੇਮ ਤੇ ਜੇ ਉੱਤੇ ਵਾਲੀ ਸਾਈਡ ਨੂੰ ਪੈਟਰਨ ਬਣਦੇ ਆ ਤੇ ਉਹਨਾਂ ਦਾ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਸੋ ਇਹ ਤਿੰਨ ਪਲਾਨ ਨੇ ਆਪਣੇ ਕੱਲ੍ਹ ਵਾਸਤੇ ਟ੍ਰੇਡ ਕਰਨ ਦੇ ਲਈ। ਤੇ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।